ਦੋਸਤੋ, ਆਪਾਂ ਅੱਜ ਤੁਹਾਡੇ ਨਾਲ ਇੱਕ ਕਿੱਸਾ ਸ਼ੇਅਰ ਕਰਦੇ ਹਾਂ ਜੋ ਕਿ ਲੱਖ ਦਾਤਾ ਪੀਰ ਬਾਬਾ ਜੀ ਨਾਲ ਜੁੜਿਆ ਹੈ ਤੇ ਇਹ ਕਿੱਸਾ ਬਹੁਤ ਹੀ ਪੁਰਾਣਾ ਹੈਗਾ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਦੋਸਤੋ, ਇੱਕ ਟਾਈਮ ਦੀ ਗੱਲ ਹੁੰਦੀ ਹੈ, ਉਸ ਟਾਈਮ ਪੁਰਾਣੇ ਟਾਈਮ ਪਤਾ ਆਪਾਂ ਨੂੰ ਕਿ ਘਰ ਕੱਚੇ ਹੁੰਦੇ ਸੀ ਤਾਂ ਬਹੁਤ ਹੀ ਜ਼ਿਆਦਾ ਗਰੀਬੀ ਵਿੱਚ ਹਾਲਾਤ ਗੁਜ਼ਰ ਰਹੇ ਹੁੰਦੇ ਨੇ। ਤਾਂ ਇੱਕ ਬੰਦਾ ਹੁੰਦਾ, ਇੱਕ ਇਨਸਾਨ ਹੁੰਦਾ, ਉਹ ਲੱਖ ਦਾਤਾ ਪੀਰ ਬਾਬਾ ਜੀ ਨੂੰ ਬਹੁਤ ਹੀ ਮੰਨਦਾ ਤੇ ਮਨੋਂ ਤਨੋਂ ਸੇਵਾ ਕਰਦਾ। ਤਾਂ ਉਹ ਹਰ ਵੀਰਵਾਰ ਆਪਣੇ ਨਾਲ ਦੇ ਪਿੰਡ ਜਾ ਕੇ ਦਰਗਾਹ ਤੇ ਮੱਥਾ ਟੇਕਦਾ, ਪ੍ਰਸ਼ਾਦ ਵੰਡਦਾ ਤੇ ਸਾਰਾ ਦਿਨ ਉੱਥੇ ਰਹਿੰਦਾ, ਸੇਵਾ ਕਰਦਾ ਹੈ। ਤੇ ਉਹਨਾਂ ਦੀ ਮੈਰਿਜ ਹੋਈ ਹੁੰਦੀ ਹੈ, ਯਾਨੀ ਕਿ ਉਹਨਾਂ ਦੀ ਸ਼ਾਦੀ ਹੋਈ ਹੋਈ ਹੁੰਦੀ ਹੈ ਤੇ ਦੋ ਨਾਲ ਬੱਚੇ ਹੁੰਦੇ ਹੈਗੇ ਨੇ, ਕੋਲ ਦੋ ਬੱਚੇ ਨੇ ਉਹਨਾਂ ਦੇ। ਤੇ ਉਹਦਾ ਇੰਨਾ ਜ਼ਿਆਦਾ ਵਿਸ਼ਵਾਸ ਹੁੰਦਾ ਕਿ ਜਦੋਂ ਵੀ ਉਹ ਪੀਰਾਂ ਦੇ ਦਰਗਾਹ 'ਤੇ ਜਾਂਦਾ ਸੀ ਤਾਂ ਉੱਥੇ ਜਾ ਕੇ ਅਰਦਾਸ ਮੱਥਾ ਟੇਕਦਾ ਸੀ ਕਿ ਹੇ ਬਾਬਾ ਜੀ, ਮੇਰੇ ਘਰ ਦੇ ਹਾਲਾਤ ਸੁਧਰ ਜਾਣ, ਮੇਰਾ ਘਰ ਬਣ ਜਾਵੇ। ਪਰ ਉਹ ਕਹਿੰਦੇ ਨਾ ਵੀ ਜਦੋਂ ਟਾਈਮ ਹੋਵੇ ਤਾਂ ਸਭ ਕੁਝ ਬਦਲ ਜਾਂਦਾ ਹੈ। ਪਰ ਉਹ ਲਗਭਗ ਦੋ ਸਾਲ ਤੋਂ ਜਾ ਰਿਹਾ ਸੀ ਤਾਂ ਕੁਝ ਨਹੀਂ ਬਦਲਿਆ ਸੀ। ਪਰ ਉਹਦੀ ਜੋ ਵਾਈਫ ਸੀ, ਉਹਦੀ ਘਰਵਾਲੀ ਸੀ, ਉਹ ਅੱਕ ਚੁੱਕੀ ਸੀ ਤੇ ਉਹ ਕਹਿੰਦੀ ਵੀ ਤੇਰੇ ਪੀਰ ਬਾਬਾ ਜੀ ਨੇ ਕੁਝ ਨਹੀਂ ਦੇਣਾ ਆਪਾਂ ਨੂੰ, ਆਪਾਂ ਵਾਰ-ਵਾਰ ਆਉਣੇ ਆ, ਆਪਾਂ ਨੂੰ ਕੁਝ ਨਹੀਂ ਦੇਣਾ, ਆਪਾਂ ਤਾਂ ਕੰਮ ਕਰਦੇ ਰਹੀਏ। ਪਰ ਉਹ ਕਹਿੰਦਾ ਸੀ ਕਿ ਮੇਰਾ ਵਿਸ਼ਵਾਸ ਹੈਗਾ, ਮੈਨੂੰ ਪੱਕਾ ਪਤਾ ਵੀ ਆਪਣਾ ਘਰ ਇੱਕ ਦਿਨ ਬਹੁਤ ਹੀ ਵੱਡਾ ਤੇ ਮਹਿਲਾਂ ਵਾਲਾ ਬਣੇਗਾ। ਤਾਂ ਕੀ ਹੁੰਦਾ, ਇੱਕ ਦਿਨ ਦੀ ਗੱਲ ਹੁੰਦੀ ਹੈ, ਸਰਦੀ ਦਾ ਮੌਸਮ ਹੁੰਦਾ ਹੈ ਤੇ ਇੰਨੀ ਜ਼ਿਆਦਾ ਬਾਰਿਸ਼ ਪੈ ਰਹੀ ਹੁੰਦੀ ਹੈ ਕਿ ਉਸ ਦੇ ਜੋ ਕਮਰੇ ਦੀ ਛੱਤ ਹੁੰਦੀ ਕੋਠੇ ਦੀ, ਕੱਚੇ ਉਸ ਟਾਈਮ ਘਰ ਹੁੰਦੇ ਸੀ, ਤਾਂ ਉਹ ਛੱਤ ਮੰਨ ਲਓ ਬਾਲਿਆਂ ਦੀ ਸੀ ਤੇ ਬਾਲੇ ਸਾਰੇ ਗਲੇ ਪਏ ਸੀ। ਤਾਂ ਬਾਰਿਸ਼ ਇੰਨੀ ਜ਼ਿਆਦਾ ਤੇਜ਼ ਆਈ ਕਿ ਛੱਤ ਥੱਲੇ ਗਿਰ ਗਈ। ਤਾਂ ਉਹ ਬੜੀ ਮੁਸ਼ਕਲ ਨਾਲ ਆਪ ਔਰ ਬੱਚਿਆਂ ਨੂੰ ਬਚਾ ਕੇ ਬਾਹਰ ਨਿਕਲੇ। ਤਾਂ ਉਸ ਤੋਂ ਬਾਅਦ ਉਸ ਬੰਦੇ ਦਾ ਵਿਸ਼ਵਾਸ ਟੁੱਟ ਜਾਂਦਾ ਹੈ। ਤਾਂ ਉਸ ਦੀ ਘਰ ਦੀ ਵਾਲੀ ਜਦੋਂ ਮਿਹਣੇ ਮਾਰਦੀ ਹੈ, ਕਹਿੰਦੀ ਲੈ ਆਪਣਾ ਜੋ ਹੈਗਾ ਸੀ ਆਪਾਂ ਉਹ ਵੀ ਤੜਵਾ ਕੇ ਬਹਿ ਗਏ, ਉਹ ਵੀ ਟੁੱਟ ਗਿਆ, ਤੇਰੇ ਲੱਖ ਦਾਤਾ ਪੀਰ ਬਾਬਾ ਜੀ ਨੇ ਕੀ ਕੀਤਾ। ਤਾਂ ਉਹ ਫਿਰ ਕਹਿੰਦਾ ਵੀ ਕੋਈ ਨਾ ਬਾਬਾ ਜੀ ਸੁਣੇਗਾ। ਪਰ ਉਹਦਾ ਅੰਦਰੋਂ ਅੰਦਰ ਵਿਸ਼ਵਾਸ ਟੁੱਟ ਗਿਆ ਸੀ, ਇੱਕ ਮੂੰਹ ਨਹੀਂ ਬੋਲ ਰਿਹਾ ਸੀ। ਤਾਂ ਫਿਰ ਕਹਿੰਦਾ ਕੋਈ ਨਹੀਂ, ਲੱਖ ਦਾਤਾ ਪੀਰ ਬਾਬਾ ਜੀ ਕਰੇਗਾ। ਉਹਦੀ ਘਰਵਾਲੀ ਕਹਿੰਦੀ ਕੀ ਕਰਨਾ, ਜੋ ਹੈਗਾ ਸੀ ਉਹ ਵੀ ਆਪਣਾ ਟੁੱਟ ਗਿਆ, ਹੁਣ ਤਾਂ ਆਪਾਂ ਕੀ ਕਰਾਂਗੇ, ਹੁਣ ਕਿੱਥੇ ਸੋਵਾਂਗੇ। ਤਾਂ ਦੋਸਤੋ, ਕੁਝ ਦਿਨ ਬੀਤਦੇ ਨੇ, ਚਾਰ ਪੰਜ ਦਿਨ, ਤਾਂ ਇੱਕ ਬੰਦਾ ਆਉਂਦਾ ਹੈ। ਤਾਂ ਉਸ ਤੋਂ ਪਹਿਲਾਂ ਨਾ, ਉਸ ਤੋਂ ਬਾਅਦ ਇੱਕ ਮੰਨ ਲਓ ਦਸ ਕੁ ਦਿਨਾਂ ਬਾਅਦ ਦੀਵਾਲੀ ਹੁੰਦੀ ਹੈ। ਤਾਂ ਉਸ ਤੋਂ ਪਹਿਲਾਂ ਬੰਦਾ ਇੱਕ ਆਉਂਦਾ ਹੈ, ਤਾਂ ਅਚਾਨਕ ਹੀ ਉਹਨਾਂ ਦੇ ਘਰ ਕੋਲ ਦੀ ਗੁਜ਼ਰਦਾ ਤਾਂ ਘਰ ਡਿੱਗਿਆ ਦੇਖਣਾ ਉੱਥੇ ਰੁਕ ਜਾਂਦਾ ਤੇ ਉਹ ਆਵਾਜ਼ ਮਾਰਦਾ ਤੇ ਕਹਿੰਦਾ ਭਾਈ ਭਾਈ ਤੁਸੀਂ ਲਾਟਰੀ ਲੈ ਲਓ, ਤੁਹਾਡੇ ਘਰ ਦੇ ਬਹੁਤ ਹਾਲਾਤ ਮਾੜੇ ਹੋਏ ਪਏ ਨੇ। ਤਾਂ ਉਹਨਾਂ ਕੋਲ ਉਸ ਟਾਈਮ ਇੱਕ ਰੁਪਈਆ ਵੀ ਨਹੀਂ ਹੁੰਦਾ। ਤਾਂ ਜਦੋਂ ਉਹ ਆ ਕੇ ਰੁਕਦਾ ਤਾਂ ਉਹ ਘਰੇ ਹੀ ਹੁੰਦੇ ਨੇ। ਮੰਨ ਲਓ ਉਸ ਦਿਨ ਵੀਰਵਾਰ ਦਿਨ ਹੁੰਦਾ ਹੈ, ਯਾਨੀ ਕਿ ਉਹਨੇ ਜਾਣਾ ਸੀ ਦਰਗਾਹ 'ਤੇ ਪੀਰ ਬਾਬਾ ਜੀ ਦੇ, ਤਾਂ ਉਹ ਘਰੇ ਹੀ ਹੁੰਦਾ। ਤਾਂ ਜਦੋਂ ਆ ਕੇ ਉਹ ਰੁਕਦਾ ਤਾਂ ਉਹਨੂੰ ਬਿਠਾ ਕੇ ਚਾਹ ਪਾਣੀ ਪਿਆਉਂਦੇ ਨੇ, ਕਹਿੰਦੇ ਭਾਈ ਸਾਡੇ ਕੋਲ ਪੈਸੇ ਕੋਈ ਨਹੀਂ ਗੇ, ਅਸੀਂ ਲਾਟਰੀ ਨਹੀਂ ਲੈ ਸਕਦੇ। ਤਾਂ ਉਹ ਕਹਿੰਦਾ ਨਹੀਂ ਤੁਸੀਂ ਲੈ ਲਓ। ਉਹ ਕਹਿੰਦਾ ਨਹੀਂ ਅਸੀਂ ਨਹੀਂ ਲੈਂਦੇ, ਅਸੀਂ ਪੈਸੇ ਹੋਵੇ ਤਾਂ ਲਵਾਂਗੇ। ਪਰ ਉਹ ਜਿੱਦ ਕਰਦਾ ਵੀ ਦੇਣ ਦੀ ਕੋਸ਼ਿਸ਼ ਕਰਦਾ ਤੇ ਉਹ ਲੈਣ ਦੀ ਕੋਸ਼ਿਸ਼ ਨਹੀਂ ਕਰਦੇ। ਪਰ ਉਹ ਜਦੋਂ ਵੀ ਉਹ ਜਾਣ ਲੱਗਦਾ ਨਾ ਤਾਂ ਲਾਟਰੀ ਦੇ ਜਾਂਦਾ, ਕਹਿੰਦਾ ਭਾਈ ਤੁਸੀਂ ਲਾਟਰੀ ਰੱਖ ਲਓ, ਜਦੋਂ ਨਿਕਲ ਜੇ ਆ ਗਈ ਤਾਂ ਦੇ ਦਿਓ ਪੈਸੇ, ਨਾ ਆਏ ਤਾਂ ਕੋਈ ਗੱਲ ਨਹੀਂ।
ਤੇ ਉਹ ਬੰਦਾ ਚਲਾ ਜਾਂਦਾ। ਉਹ ਲਾਟਰੀ ਰੱਖ ਲੈਂਦੇ ਨੇ ਸਾਂਭ ਕੇ, ਮੱਥੇ ਮੱਥਾ ਟੇਕਦੇ ਨੇ, ਆਪਣੇ ਘਰ ਵਿੱਚ ਪੀਰ ਬਾਬਾ ਦੀ ਫੋਟੋ ਰੱਖੀ ਹੁੰਦੀ, ਉੱਥੇ ਜਾ ਕੇ ਰੱਖ ਦਿੰਦੇ ਨੇ। ਤਾਂ ਜਦੋਂ ਉਹਨਾਂ ਦੀ ਲ- ਦੀਵਾਲੀ ਤੋਂ ਯਾਨੀ ਕਿ ਦੋ ਦਿਨ ਬਾਅਦ ਉਹ ਲਾਟਰੀ ਨਿਕਲਦੀ ਹੈ ਤੇ ਉਹਨਾਂ ਨੂੰ ਯਾਦ ਭੁੱਲ ਜਾਂਦਾ ਹੈ, ਤੇ ਨਾ ਹੀ ਨੰਬਰ ਸੀ ਉਦੋਂ, ਮੋਬਾਈਲ ਨੰਬਰ ਹੁੰਦੇ ਨਹੀਂ ਸੀ, ਤੇ ਯਾਦ ਭੁੱਲ ਜਾਂਦਾ। ਤਾਂ ਯਾਨੀ ਕਿ ਲਾਟਰੀ ਨਿਕਲ ਗਈ ਸੀ ਉਹਨਾਂ ਨੂੰ, ਪਰ ਉਹ ਪਤਾ ਸੁਰ ਨਹੀਂ ਸੀ ਤੇ ਨਾ ਉਹ ਬੰਦਾ ਪਤਾ ਸੀ ਵੀ ਵਾਪਸ ਆਇਆ ਕਿ ਨਹੀਂ ਆਇਆ। ਤਾਂ ਇੱਕ ਦਿਨ ਉਹਦੀ ਘਰਵਾਲੀ ਮੰਨ ਲਓ ਕੋਈ ਸਮਾਨ ਚੱਕਣ ਲੱਗੀ ਤਾਂ ਲਾਟਰੀ ਦੇਖੀ ਤੇ ਦੀਵਾਲੀ ਲੰਘ ਜਾਂਦੀ, ਤੇ ਕਹਿੰਦੀ ਅਰੇ ਘਰ ਵਾਲਿਆਂ ਕਹਿੰਦੀ, ਗੱਲ ਸੁਣੋ ਜੀ, ਵੀ ਤੁਹਾਨੂੰ ਲਾਟਰੀ ਦੇ ਗਏ ਸੀ, ਦੀਵਾਲੀ ਵੀ ਲੰਘ ਗਈ ਤਾਂ ਆਪਾਂ ਨੂੰ ਯਾਦ ਭੁੱਲਿਆ ਪਿਆ, ਤੁਸੀਂ ਲਾਟਰੀ ਚੈੱਕ ਕਰੋ। ਜਦੋਂ ਲਾਟਰੀ ਦੇਖਦਾ ਹੈ ਤਾਂ ਉਹ ਕਹਿੰਦਾ ਹਾਂ। ਉਹ ਫਿਰ ਕਹਿੰਦਾ ਚਲ ਦੇਖ ਲੈਂਦੇ ਕੀ ਦਾ ਪੀਰ ਬਾਬਾ ਜੀ ਨੇ ਜੋ ਸ- ਕਿਰਪਾ ਕੀਤੀ ਹੋਵੇ ਆਪਣੇ ਤੇ। ਤਾਂ ਉਹਨੂੰ ਦੱਸ ਕੇ ਜਾਂਦਾ ਵੀ ਤੁਸੀਂ ਇਸ ਬੱਸ ਸਟੈਂਡ ਤੇ ਆ ਜਾਓ ਜੇ, ਆਪਣੀ ਬੈਕ ਸਾਈਡ ਸ਼ੋਪ ਹੈਗੀ ਲਾਟਰੀ ਵਾਲੀ। ਤਾਂ ਜਦੋਂ ਜਾਂਦਾ ਨਾ, ਤਾਂ ਉੱਥੇ ਜਾ ਕੇ ਲਾਟਰੀ ਦਿਖਾਉਂਦਾ ਹੈ। ਤਾਂ ਉਹ ਕਹਿੰਦਾ ਜੀ ਮੈਂ ਲਾਟਰੀ ਪਾਈ ਸੀ। ਕਹਿੰਦਾ ਅੱਛਾ। ਸਾਰਾ ਸਟੰਪ ਮੋਹਰ ਲੱਗੀ ਸੀ। ਤੇ ਉੱਥੇ ਜਾ ਕੇ ਰੁਕਦਾ ਹੈ ਤਾਂ ਉਹ ਫਿਰ ਬੈਠ ਕੇ ਲਾਟਰੀ ਦੇਖਦੇ ਨੇ। ਤਾਂ ਉਹ ਜੋ ਦੁਕਾਨ ਵਾਲੇ ਉਹ ਕਹਿੰਦੇ ਨੇ, ਭਾਈ ਸਾਹਿਬ ਤੁਸੀਂ ਬੈਠੋ ਦਸ ਮਿੰਟ, ਤੁਹਾਨੂੰ ਚਾਹ ਪਾਣੀ ਪਿਆਉਣੇ ਆ। ਉਹ ਕਹਿੰਦਾ ਜੀ ਕੋਈ ਗੱਲ ਨਹੀਂ। ਕਹਿੰਦਾ ਤੁਸੀਂ ਘਬਰਾਓ ਨਾ ਬਈ, ਤੁਸੀਂ ਬਈ ਠੰਡੇ ਹੋ ਜਾਓ ਕਰੀ। ਉਹਨੇ ਵੀ ਸੋਚਿਆ ਕੀ ਗੱਲ ਹੋ ਗਈ। ਕਹਿੰਦਾ ਕੋਈ ਨਾ, ਤੁਸੀਂ ਬੈਠੋ, ਚਾਹ ਪਾਣੀ, ਬੜੀ ਸੇਵਾ ਕੀਤੀ ਨਾ। ਤੇ ਕਹਿੰਦੇ ਭਾਈ ਸਾਹਿਬ ਤੁਹਾਨੂੰ ਦੋ ਕਰੋੜ ਦੀ ਲਾਟਰੀ ਨਿਕਲੀ ਆ। ਤਾਂ ਉਹ ਬੰਦਾ ਉੱਥੇ ਖੜਾ ਰਹਿ ਗਿਆ। ਤੇ ਫਿਰ ਕੀ ਹੋਇਆ, ਉਹ ਬੜਾ ਖੁਸ਼ ਹੋਇਆ, ਲੱਖ ਦਾ ਪੀਰ ਬਾ ਸ਼ੁਕਰ ਕਰੀ ਅੰਦਰ ਅੰਦਰੋਂ। ਤੇ ਦੋ ਲੱਖ ਦਾ ਯਾਨੀ ਦੋ ਕਰੋੜ ਰੁਪਈਆ ਉਹਨੂੰ ਇਨ- ਨਿਕਲੀ ਲਾਟਰੀ। ਤਾਂ ਕਰ ਕਰਾ ਕੇ ਉਹਨੂੰ ਯਾਨੀ ਕਿ ਇੱਕ ਇੱਕ ਕਰੋੜ ਪੱਚੀ ਤੀਹ ਲੱਖ ਰੁਪਈਆ ਉਸ ਟਾਈਮ ਯਾਨੀ ਕਿ ਮਿਲਿਆ ਸੀ। ਤੇ ਘਰੇ ਆ ਗਿਆ ਬਹੁਤ ਖੁਸ਼ ਹੈ। ਤਾਂ ਉਹ ਇੰਨੀ ਖੁਸ਼ੀ ਜ਼ਿਆਦਾ ਮਹਿਸੂਸ ਕਰਨ ਲੱਗੀ, ਇੰਨੀ ਜ਼ਿਆਦਾ ਬਹੁਤ ਖੁਸ਼ ਸੀਗੇ ਸਾਰੇ ਜੀ। ਤੇ ਫਿਰ ਉਹਨਾਂ ਵਧੀਆ ਆਪਣਾ ਘਰ ਬਣਾਇਆ, ਜ਼ਮੀਨ ਜਾਇਦਾਦ ਉਸ ਟਾਈਮ ਸਸਤੀ ਹੁੰਦੀ ਸੀ ਜ਼ਮੀਨਾਂ ਜਾਇਦਾਦ ਲਈ, ਹੋਰ ਜਿਵੇਂ ਕੋਈ ਟਰੈਕਟਰ ਲੈ ਲਿਆ। ਤਾਂ ਉਹਨਾਂ ਦਾ ਇੰਨਾ ਜ਼ਿਆਦਾ ਵਿਸ਼ਵਾਸ ਬਣਿਆ ਕਿ ਅੱਜ ਉਹ ਪੱਕੇ ਦਿਲੋਂ ਹੀ ਮੰਨ ਲਓ ਸੇਵਾ ਕਰਦੇ ਨੇ ਪੀਰ ਬਾਬਾ ਜੀ ਦੀ। ਠੀਕ ਹੈ, ਆਪਾਂ ਕਿਸੇ ਵੀ ਧਰਮ ਨਾਲ ਜੁੜੇ ਹੋਏ ਹਾਂ, ਚਾਹੇ ਸਿੱਖ ਧਰਮ ਨਾਲ, ਚਾਹੇ ਹਿੰਦੂ ਧਰਮ ਨਾਲ, ਚਾਹੇ ਕਿਸੇ ਨਾਲ ਵੀ, ਆਪਾਂ ਨੂੰ ਵਿਸ਼ਵਾਸ ਨਹੀਂ ਹੁੰਦਾ ਗੁਰੂਆਂ ਤੇ। ਤੇ ਆਪਾਂ ਛੱਡ ਕੇ ਕਦੀ ਇੱਧਰ ਕਦੀ ਉੱਧਰ ਤਈਆਂ ਤੋਂ ਭਟਕਦੇ ਫਿਰਦੇ ਹਾਂ। ਤਾਂ ਉਹਨਾਂ ਦੀ ਹੁਣ ਗਰੀਬੀ ਵੀ ਚੱਕੀ ਗਈ, ਉਹਦੀ ਘਰਵਾਲੀ ਦਾ ਵਿਸ਼ਵਾਸ ਟੁੱਟਿਆ ਸੀ, ਅੱਜ ਵਿਸ਼ਵਾਸ ਹੀ ਬਣ ਗਿਆ। ਜੇ ਤੁਹਾਨੂੰ ਕਿੱਸਾ ਵਧੀਆ ਲੱਗਿਆ ਤਾਂ ਲਾਈਕ ਕਰਕੇ ਸ਼ੇਅਰ ਕਰ ਦਿਓ ਜੀ। ਸਾਰਿਆਂ ਦਾ ਧੰਨਵਾਦ ਜੀ। ਹਾਂਜੀ ਦੋਸਤੋ, ਸਾਰਿਆਂ ਨੂੰ ਪਹਿਲਾਂ ਤਾਂ ਜੈ ਪੀਰਾਂ ਦੀ ਜੈ।